ਲਓ ਜੀ, ਦੇਖੋ ਜੀ, ਇੱਥੋਂ ਪਤਾ ਲੱਗਦਾ ਹੈ ਕਿ ਕਿਹੜੇ ਹਿਸਾਬ ਦੇ ਨਾਲ ਬੰਦਾ ਸਾਈਕਲ ਚੜ ਚਲਾਉਂਦਾ, ਕਿਉਂਕਿ ਜਿਹੜਾ ਆਪਾਂ ਜਿਵੇਂ ਜਿੰਮ 'ਚ ਚਲੇ ਗਏ ਜਾਂ ਕਿਤੇ ਵੀ ਆਪਾਂ ਕਹਿੰਦੇ ਚਲੋ ਵੀ ਡੰਬਲ ਚੱਕ ਲਈਏ ਜਾਂ ਉੱਥੇ ਸਾਈਕਲਿੰਗ ਕਰ ਲਈਏ, ਉਹ ਸਾਈਕਲਿੰਗ ਦਾ ਤੇ ਆਹ ਸਾਈਕਲਿੰਗ ਦਾ ਅੰਤਰ ਹੀ ਕੁਛ ਹੋਰ ਹੈ। ਜਦੋਂ ਆਪਾਂ ਫਲਾਈਓਵਰ ਦੇ ਉੱਤੇ ਚੜ੍ਹਦੇ ਆਂ, ਮਤਲਬ ਕਿ ਪੁਲ ਦੇ ਉੱਤੇ ਚੜ੍ਹਦੇ ਆਂ, ਤੇ ਪਤਾ ਪੁਲ ਦੇ ਉੱਤੇ ਚੜ੍ਹਨ ਤੇ ਲੱਗਦਾ ਹੈ ਵੀ ਕੀ ਭਾਅ ਵਿਕਦੀ ਹੈ, ਠੀਕ ਹੈ ਨਾ? ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਤੇ ਬਹੁਤ ਹੀ ਦਿਮਾਗ ਦੇ ਨਾਲ ਪੁਲ ਦੇ ਉੱਤੇ ਸਾਈਕਲ ਚੜ੍ਹਾਉਣਾ ਪੈਂਦਾ, ਕਿਉਂਕਿ ਪੱਟਾਂ ਦਾ ਜ਼ੋਰ ਲੱਗਦਾ ਹੈ। ਸਾਦਾ ਸਾਈਕਲਾਂ ਨਾਲੇ ਕੋਈ ਇਹ ਰੇਂਜਰ ਜਾਂ ਦੂਜਾ ਨਹੀਂ ਹੈਗਾ ਆਪਣਾ ਜਿਹੜਾ ਕਹਿੰਦੇ ਗੇਰਾਂ ਗੁਰਾਂ ਵਾਲਾ, ਇਹ ਸਾਦਾ ਸਾਈਕਲ ਹੈ, ਕਿਉਂਕਿ ਥੱਲੇ ਦਾ ਆਰਾਮ ਨਾਲ ਜਾਊ। ਥੱਲੇ ਵਾਸਤੇ ਵੀ ਬਹੁਤ ਔਖਾ, ਕਿਉਂਕਿ ਹੌਲੀ ਹੌਲੀ ਜਾਣਾ ਪੈਂਦਾ ਹੈ। ਤੇ ਉੱਪਰ ਤਾਂ ਦੇਖਿਆ ਐਂ ਆ ਬਾਈ, ਸਾਈਕਲ ਚਲਾਉਣ ਦਾ ਐਂ ਪਤਾ ਲੱਗਦਾ ਤੇ ਇੱਥੋਂ ਪੱਟਾਂ ਦਾ ਜ਼ੋਰ ਲੱਗਦਾ ਤੇ ਪਤਾ ਲੱਗਦਾ ਹੈ। ਲੋ ਜੀ, ਇਸ ਟਾਈਮ ਆਪਾਂ ਜਾ ਰਹੇ ਹਾਂ ਬਠਿੰਡੇ ਤੋਂ ਮਾਨਸਾ ਨੂੰ, ਤੇ ਇਹਦੇ ਉੱਤੇ ਪਿੰਡ ਪੈਂਦਾ ਖੰਨਾ, ਜਿਹਨੂੰ ਕਹਿੰਦੇ ਨੇ ਮੇਸਰਖਾਨਾ। ਮੇਸਰਖਾਨੇ ਦੇ ਨਰਾਤਿਆਂ ਦੇ ਵਿੱਚ ਮਾਤਾ ਦਾ ਮੇਲਾ ਜਿਹੜਾ ਬਹੁਤ ਹੀ ਜ਼ਿਆਦਾ ਸੋਹਣਾ ਭਰਦਾ ਹੈ, ਤੇ ਇੰਨਾ ਕੁ ਵਧੀਆ ਮੇਲਾ ਭਰਦਾ ਕਿ ਦੂਰੋਂ ਦੂਰੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਦੁਨੀਆ ਨਤਮਸਤਕ ਹੋਣ ਆਉਂਦੀਆਂ ਨੇ। ਤੇ ਇਧਰਲੇ ਪਾਸੇ ਵੀ ਤੁਸੀਂ ਹਰਿਆਲੀ ਦੇਖ ਲਓ, ਬਹੁਤ ਵਧੀਆ ਹੈ। ਤੇ ਅੱਜ ਫੇਰ ਆਪਣੇ ਨਾਲ ਆਪਣਾ ਭਾਂਜਾ ਪੂਰਾ ਸਾਈਕਲਿੰਗ ਕਰ ਰਿਹਾ ਤੇ ਇਹ ਵੀ ਨਤਮਸਤਕ ਹੋਣ ਚੱਲਿਆ ਮੇਸਰਖਾਨੇ। ਤੇ ਬਾਕੀ ਤੁਸੀਂ ਇੱਥੇ ਦੇਖ ਲਓ, ਕਿਉਂਕਿ ਦਰਖਤ ਬਹੁਤ ਸੋਹਣੇ ਦਰਖਤ ਲੱਗੇ ਹੋਏ ਆ ਸਾਰੇ ਪਾਸੇ ਹੀ। ਤੇ ਹੁਣ ਆਪਾਂ ਤੁਹਾਨੂੰ ਥੋੜੀ ਦੇਰ ਦੇ ਵਿੱਚ ਮੇਸਰਖਾਨੇ ਆਪਾਂ ਪਹੁੰਚ ਜਾਂਗੇ ਮੰਦਿਰ ਦੇ ਵਿੱਚ, ਤੇ ਤੁਹਾਨੂੰ ਮੰਦਿਰ ਦੀਆਂ ਹੋ ਸਕਦਾ ਹੈ ਵੀ ਸੋਹਣੀਆਂ ਸੋਹਣੀਆਂ ਤਸਵੀਰਾਂ ਤੇ ਦਰਬਾਰ ਦੇ ਦਰਸ਼ਨ ਕਰਾ ਸਕੀਏ। ਤੇ ਚਲੋ ਹੁਣ ਆਪਾਂ ਮੰਦਿਰ ਦੇ ਵਿੱਚ ਜਾ ਕੇ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ, ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਜਿਸ ਤਰ੍ਹਾਂ ਤੁਸੀਂ ਤੁਹਾਨੂੰ ਦੱਸਿਆ ਸੀਗਾ ਕਿ ਮੇਸਰਖਾਨਾ ਜ਼ਿਲ੍ਹਾ ਬਠਿੰਡਾ ਔਰ ਮਾਨਸਾ ਰੋਡ ਦੇ ਵਿਚਾਲੇ ਹੈ। ਇਹ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾ ਰਹੇ ਅਸੀਂ, ਇਹ ਮੇਸਰਖਾਨੇ ਦੀਆਂ ਹਨ। ਮੇਸਰਖਾਨੇ ਦੇ ਕਿਉਂਕਿ ਆਪਾਂ ਜਿਹੜੀ ਜੋਤ ਜਗਦੀ ਆ ਉਹਦੀਆਂ ਲਾਗੇ ਆਪਾਂ ਤੁਹਾਨੂੰ ਤਸਵੀਰਾਂ ਨਹੀਂ ਦਿਖਾ ਸਕਦੇ, ਥੋੜ੍ਹੀ ਜਿਹੀ ਦੂਰ ਤੋਂ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਬਹੁਤ ਹੀ ਖੂਬਸੂਰਤ ਤਰੀਕੇ ਨਾਲ ਜਿਹੜਾ ਇਹ ਮੰਦਿਰ ਬਣਿਆ ਹੋਇਆ। ਨਰਾਤਿਆਂ ਦੇ ਵਿੱਚ ਪਹਿਲੇ ਨਰਾਤੇ ਤੋਂ ਹੀ ਇੱਥੇ ਇਕੱਠ ਹੋਣਾ ਸ਼ੁਰੂ ਹੋ ਜਾਂਦਾ, ਬਹੁਤ ਹੀ ਜ਼ਿਆਦਾ ਰਸ਼ ਪੈਂਦਾ ਇੱਥੇ। ਤੇ ਇਹ ਨੇ ਮਹਾਮਾਈ ਦੇ ਦਰਬਾਰ ਦੀਆਂ ਮੂੰਹੋਂ ਬੋਲ ਦੀਆਂ ਖਾਸ ਤਸਵੀਰਾਂ। ਤੇ ਜਿਹੜਾ ਤੁਸੀਂ ਬਿਲਕੁਲ ਸਾਹਮਣੇ ਦੇਖ ਰਹੇ ਹੋ, ਇਹ ਮਹਾਮਾਈ ਦਾ ਦਰਬਾਰ ਹੈ। ਤੇ ਨਜ਼ਦੀਕ ਆਪਾਂ ਨਹੀਂ ਜਾ ਸਕਦੇ, ਕਿਉਂਕਿ ਹਰ ਇੱਕ ਚੀਜ਼ ਦੀ ਇੱਕ ਮਰਿਆਦਾ ਹੁੰਦੀ ਹੈ, ਮਰਿਆਦਾ ਤੋਂ ਬਿਨਾਂ ਆਪਾਂ ਕਿਤੇ ਵੀ ਕੁਛ ਨਹੀਂ ਕਰ ਸਕਦੇ।
ਲੋ ਜੀ, ਇਸ ਟਾਈਮ ਆਪਾਂ ਖੜੇ ਆ ਮੇਸਰਖਾਨਾ, ਜਿੱਥੇ ਕਿ ਮਹਾਮਾਈ ਦੀ ਮਿੱਟੀ ਨਿਕਲਦੀ ਹੈ, ਟੱਲਾ ਸਾਹਿਬ, ਤੇ ਉਹ ਜਗ੍ਹਾ ਹੈ ਜਿੱਥੇ ਮਿੱਟੀ ਕੱਢੀ ਜਾਂਦੀ ਹੈ। ਤੇ ਪੂਰੇ ਦਾ ਪੂਰਾ ਹੀ ਇਹ ਮੇਸਰਖਾਨੇ ਦੇ ਮੰਦਿਰ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਬਹੁਤ ਹੀ ਖੂਬਸੂਰਤ ਮੰਦਿਰ ਹੈ, ਕਿ ਸਾਰੀ ਹੀ ਮੰਦਿਰ ਦੀ ਜਗ੍ਹਾ।